Navjot Singh Sidhu ਵੋਟਾਂ ਲਈ ਰੱਖਿਆ ਗਿਆ ਤੋਤਾ ਹੈ ਤੇ ਕਿਰਨ ਬੇਦੀ ਹੈ ਮੌਕਾ ਪ੍ਰਸਤ। ਆਪ ਸਾਂਸਦ ਭਗਵੰਤ ਮਾਨ ਕੁਝ ਇਹਨਾਂ ਨਾਵਾਂ ਨਾਲ ਬੀਜੇਪੀ ਦੇ ਦੋਵੇਂ ਵੱਡੇ ਲੀਡਰਾਂ ਨੂੰ ਸੰਬੋਧਿਤ ਕਰ ਰਹੇ ਨੇ। Delhi ਚੋਣਾਂ 'ਚ ਮੁੱਖ ਮੁਕਾਬਲਾ ਬੀਜੇਪੀ ਤੇ ਆਪ 'ਚ ਵਿਖਾਈ ਦੇ ਰਿਹਾ ਹੈ। ਇਸੇ ਲਈ ਕਾਂਗਰਸ ਦਾ ਵਿਰੋਧੀ ਵੀ ਘੱਟ ਜ਼ਿਕਰ ਕਰ ਰਹੇ ਨੇ। ਜਿੱਤ ਦੀ ਦੌੜ ਤੇ ਆਮ ਆਦਮੀ ਪਾਰਟੀ ਦੀ ਚੌੜ 'ਚ ਆਪ ਨੇਤਾ ਭਗਵੰਤ ਮਾਨ ਨੇ ਹੋਰ ਕੀ ਕੁਝ ਕਿਹਾ, ਸੁਣੋ।
ਨਵਜੋਤ ਸਿੰਘ ਸਿੱਧੂ ਕੇਜਰੀਵਾਲ ਤੇ ਲਗਾਤਾਰ ਅਟੈਕ ਕਰ ਰਹੇ, ਭਗੌੜਾ ਤੱਕ ਕਹਿ ਰਹੇ ਨੇ।
ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਨਵਜੋਤ ਸਿੰਘ ਸਿੱਧੂ ਇਹ ਵੋਟਾਂ ਵਾਸਤੇ ਰੱਖਿਆ ਹੋਇਆ ਤੋਤਾ ਹੈ ਬੀਜੇਪੀ ਦਾ। ਹਰਿਆਣੇ ਦੇ ਵਿੱਚ ਕੱਢ ਲੈਂਦੇ ਨੇ ਤਾਂ ਅਕਾਲੀ ਦਲ ਦੇ ਵਿਰੁੱਧ ਬੋਲਦਾ ਹੈ, ਇੱਥੇ ਆ ਕੇ ਉਹ ਅਕਾਲੀ ਦਲ ਦੇ ਹੱਕ 'ਚ ਬੋਲ ਰਿਹਾ ਹੈ ਤੇ ਮੈਨੂੰ ਸਮਝ ਨਹੀਂ ਆਉਂਦੀ ਸਿੱਧੂ ਸਾਹਿਬ ਦਾ ਆਪਣਾ ਸਟੈਂਡ ਕੀ ਹੈ। ਜੰਮੂ ਕਸ਼ਮੀਰ ਦੇ ਵਿੱਚ ਵੀ ਉਹ ਅਕਾਲੀ ਦਲ ਦੇ ਵਿਰੁੱਧ ਬੋਲਦੇ ਨੇ, ਹਰਿਆਣੇ 'ਚ ਵੀ ਬੋਲਦੇ ਨੇ ਤੇ ਪੰਜਾਬ 'ਚ ਨਹੀਂ ਬੋਲਦੇ, Delhi 'ਚ ਨਹੀਂ ਬੋਲਦੇ। ਸੋ ਸਿੱਧੂ ਸਾਹਿਬ, ਜੇ ਤੁਸੀਂ ਕਹਿੰਦੇ ਸੀ ਕਿ ਅਕਾਲੀ ਦਲ ਨਾਲੇ ਲੁੱਟਦਾ ਹੈ ਨਾਲੇ ਕੁੱਟਦਾ ਹੈ, ਤਾਂ ਫਿਰ ਕੀ Delhi ਦੇ ਵਿੱਚ ਅਕਾਲੀ ਦਲ ਨਾਲ ਮਿਲ ਕੇ ਲੁੱਟਣ ਤੇ ਕੁੱਟਣ ਵਾਲੀ ਸਰਕਾਰ ਬਣਾਉਣ ਜਾ ਰਹੇ ਹੋ?
ਨਵਜੋਤ ਸਿੰਘ ਸਿੱਧੂ, ਬੀਜੇਪੀ ਇਹੀ ਐਲੀਗੇਸ਼ਨ ਲਗਾ ਰਹੀ ਹੈ ਕਿ 49 ਦਿਨਾਂ 'ਚ ਕੁਝ ਨਹੀਂ ਕੀਤਾ ਔਰ ਕਿਰਨ ਬੇਦੀ ਇੱਕ ਐਸੀ ਕੈਂਡੀਡੇਟ ਹੈ ਕਿ ਜਿਹੜੇ ਕਿ ਨਰਿੰਦਰ ਮੋਦੀ ਤੋਂ ਬਾਅਦ ਉਹਨਾਂ ਨੂੰ ਥਾਂ ਦਿੱਤੀ।
ਨਹੀਂ, ਦੇਖੋ, ਅਸਲ ਦੇ ਵਿੱਚ ਕਿਰਨ ਬੇਦੀ ਨਰਿੰਦਰ ਮੋਦੀ ਜੀ ਦੀ ਇੰਸ਼ੋਰੈਂਸ ਪਾਲਿਸੀ ਹੈ, ਕਿਉਂਕਿ Delhi ਦੇ ਵਿੱਚ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਾਰ ਰਹੇ ਹਾਂ, ਇਸ ਹਾਰ ਦਾ ਠੀਕਰਾ ਜਿਹੜਾ ਹੈ ਉਹ ਮੋਦੀ ਸਾਹਿਬ ਦੇ ਸਿਰ ਤੇ ਨਾ ਫੁੱਟੇ, ਇਸ ਕਰਕੇ ਉਹਨਾਂ ਨੇ ਕਿਰਨ ਬੇਦੀ ਨੂੰ ਅੱਗੇ ਲਿਆਏ। ਜੇ ਜਿੱਤ ਗਏ ਤਾਂ ਮੋਦੀ, ਹਾਰ ਗਏ ਤਾਂ ਬੇਦੀ।
ਪਰ ਉਹ ਪਾਲਿਸੀ ਤੁਹਾਡੇ ਨਾਲ ਵੀ ਰਹੀ ਹੈ।
ਨਹੀਂ ਜੀ, ਅਸਲ ਦੇ ਵਿੱਚ ਉਦੋਂ ਪਹਿਲਾਂ ਉਹਨਾਂ ਨੂੰ ਕਿਹਾ ਸੀ ਅਸੀਂ ਕਿ ਤੁਸੀਂ ਸਾਡੇ ਨਾਲ ਮਿਲ ਕੇ ਕੰਮ ਕਰੋ, ਪਰ ਉਹ ਮੌਕਾ ਪ੍ਰਸਤ ਨੇ, ਉਹ ਸ਼ਾਇਦ ਚੱਲਦੀ ਹੋਈ ਗੱਡੀ 'ਚ ਚੜ੍ਹਨਾ ਪਸੰਦ ਕਰਦੇ ਨੇ। ਅਸੀਂ ਆਪਣੀ ਗੱਡੀ ਆਪ ਬਣਾਈਏ ਜੀ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ Punjabi ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.